ਲਓ ਜੀ, ਖੱਖੜੀਆਂ ਦੀ ਸਬਜ਼ੀ ਬਣਾ ਰਹੀ ਹੈ ਮਾਤਾ ਸ਼੍ਰੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਰ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੇਰੇ ਬੇਟੇ ਦੀ ਵੀਡੀਓ ਵੇਖਦੇ ਹੋ ਤੁਸੀਂ ਤੇ ਸਬਜ਼ੀ ਬਣਾਈ ਜਾਂਦੇ ਆ ਤੇ ਬੇਟਾ ਵੀਡੀਓ ਬਣਾਈ ਜਾਂਦਾ ਹੈ। ਤੇ ਇਹ ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਜੇ ਤੁਹਾਨੂੰ ਚੰਗੀ ਲੱਗੇ ਤਾਂ ਫਿਰ ਅੱਗੇ ਸ਼ੇਅਰ ਕਰਿਓ।
ਅੱਗੇ ਸ਼ੇਅਰ ਕਰ। ਮੰਮੀ ਕਹਿੰਦੀ ਭਾਈ ਮੈਂ ਵੀ ਵੀਡੀਓ ਦੇ ਵਿੱਚ ਬੋਲਿਆ ਕਰੂੰਗੀ ਤੇ ਮੈਨੂੰ ਮਾੜਾ ਜਿਹਾ ਦੱਸ ਦਿਆ ਕਰ ਕਿਵੇਂ ਜੇ, ਵੀ ਮੈਨੂੰ ਥੋੜ੍ਹਾ ਜਿਹਾ ਹਜੇ ਹੈਜੀਟੇਸ਼ਨ ਕਹਿਣ ਦਾ ਮਤਲਬ ਵੀ ਘਬਰਾਹਟ ਜਿਹੀ ਹੁੰਦੀ ਹੈ, ਵੀ ਮੈਨੂੰ ਕੈਮਰੇ ਮੂਹਰੇ ਬੋਲਣ 'ਚ ਥੋੜ੍ਹੀ ਦਿੱਕਤ ਜਿਹੀ ਆਉਂਦੀ ਹੈਗੀ। ਤੇ ਖੱਖੜੀਆਂ ਦੀ ਸਬਜ਼ੀ ਧਰੀ ਜਾਂਦੇ ਸੀਗੇ। ਖੱਖੜੀਆਂ ਦੀ ਸਬਜ਼ੀ ਜਿਹੜੀ ਹੁੰਦੀ ਹੈ, ਖੱਖੜੀ ਚਿੱਬੜ ਕਹਿ ਲਓ, ਇਹਦੀ ਖੱਟ ਮਿੱਠੀ ਜਿਹੀ ਸਬਜ਼ੀ ਬਣਦੀ ਹੈਗੀ।
ਇਹ ਬਹੁਤ ਸਵਾਦ ਬਣਦੀ ਆ ਬੇਟਾ ਇਹ ਸਬਜ਼ੀ।
ਹੂੰ
ਤੇ ਹੁਣ LAKHWINDER ਰੋਟੀ ਖਾ ਕੇ ਤੇ ਡੈਡੀ ਦਾ ਰੋਟੀ ਫੜਾਈ ਖੇਤ ਪੁੱਤ, ਪ੍ਰਸ਼ਾਦਾ ਛਕ ਲਈ ਹੁਣ ਬਸ, ਤੇ ਟਾਈਮ ਨਾਲ ਰੋਟੀ ਸਾਈਕਲ ਤੇ ਤੇ ਡੈਡੀ ਦੀ ਲੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਤੇ ਅੱਜ ਡੈਡੀ ਹੁਣੇ ਬਸ ਖੇਤ ਗਿਆ ਹੈਗਾ ਤੇ ਮੈਂ ਉਸ ਤੋਂ ਬਾਅਦ ਸਾਈਕਲ 'ਤੇ, ਮੈਂ ਕਿਹਾ ਨਾਲੇ ਚਲੋ ਸਾਈਕਲ 'ਤੇ ਐਕਸਰਸਾਈਜ਼ ਹੋ ਜੂਗੀ, ਨਾਲੇ ਰੋਟੀ ਫੜਾ ਆਵਾਂਗੇ।
ਹਾਂ।
ਤੇ ਮੰਮੀ ਭਾਈ ਸਬਜ਼ੀ ਵਗੈਰਾ ਬਣਾ ਕੇ ਰੋਟੀ ਤਿਆਰ ਕਰੀ ਜਾਂਦੇ ਹੈਗੇ। ਤੇ ਸਬਜ਼ੀ ਭਾਈ ਖੱਖੜੀਆਂ ਦੀ ਅਸੀਂ ਬਣਾ ਲੈਂਦੇ ਹਾਂ ਕਦੇ ਕਦਾਰ, ਖੱਟ ਮਿੱਠੀ ਜਿਹੀ ਸਬਜ਼ੀ ਵਧੀਆ ਬਣਦੀ ਹੈ ਤੇ ਸਵਾਦ ਵਧੀਆ ਹੁੰਦਾ ਉਹਦਾ, ਟੇਸਟ ਜਿਹਾ ਖੱਟ ਮਿੱਠਾ ਜਿਹਾ। ਬਾਕੀ ਵੀਡੀਓ 'ਤੇ ਕਲਿੱਕ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਭਾਈ ਦਿਨ ਵਾਰ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਨੌ ਤਰੀਕ ਅਗਸਤ ਦਾ ਮਹੀਨਾ ਤੇ ਦੋ ਹਜ਼ਾਰ ਪੱਚੀ, ਪੰਜਾਬੀ ਤੇ ਦੇਸੀ ਤਰੀਕ ਦੀ ਗੱਲ ਕਰੀਏ ਤਾਂ ਭਾਈ ਮੇਰੇ ਹਿਸਾਬ ਨਾਲ ਅੱਜ ਉਨੱਤੀ ਸਾਉਣ ਹੋ ਗਿਆ। ਤੇ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਲਾਸਟ ਤੱਕ ਜ਼ਰੂਰ ਦੇਖਣਾ। ਉਹੀ ਪਿੰਡਾਂ ਦਾ ਦੇਸੀ ਪਰਦੇਸੀ ਮਾਹੌਲ ਤੇ ਉਹੀ ਆਪਣਾ ਭਾਈ ਕੰਮ ਧੰਦਾ ਰੋਜ਼ਾਨਾ ਦਾ। ਤੇ ਬਾਕੀ ਗਾਲ ਗੱਪੇ ਤੋਂ ਰਹਿਤ ਸਾਫ਼ ਸੁਥਰੀ ਗੱਲਬਾਤ ਜਿਹੜੀ ਤੁਹਾਡੇ ਨਾਲ ਕਰਦੇ ਰਹਿੰਦੇ ਆ, ਜਿਹੜੀ ਭਾਈ ਤੁਸੀਂ ਘਰ ਪਰਿਵਾਰ ਦੇ ਵਿੱਚ ਬਹਿ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਬਾਕੀ ਆਹ ਬੈਗ ਆਪਣੇ ਗੱਡੀ ਦੇ ਵਿੱਚੋਂ ਹੁਣੇ ਕੱਢਿਆ ਮੈਂ, ਉਹ 'ਚ ਭਾਈ ਆਪਣੇ ਜੋੜੇ ਆ ਤੇ ਆਹ ਭਾਈ ਆਪਣਾ ਸਲੀਪਿੰਗ ਬੈਗ ਆ ਜਿਹੜਾ ਆਪਾਂ ਲਾਡੀ ਫੌਜੀ ਕੋਲੋਂ ਲਿਆਂਦਾ ਸੀਗਾ। ਤੇ ਇਹਦੇ ਭਾਈ ਦਿੱਕਤ ਕੀ ਆ, ਊਂ ਸਾਰਾ ਕੁਝ ਸੈੱਟ ਆ, ਇਹਦੀਆਂ ਜਿੱਪਾਂ ਜੁੱਪਾਂ ਥੋੜ੍ਹੀਆਂ ਬਹੁਤੀਆਂ ਖਰਾਬ ਆ। ਇਹ ਹੁਣ ਮੈਂ ਇੱਥੇ ਆਪਣੇ ਘਰਾਂ ਚੋਂ ਆ, ਤਾਈ ਲੱਗਦੀ ਆ ਮੇਰੀ, ਉਹ ਭਾਈ ਠੀਕ ਵਗੈਰਾ ਕਰ ਦਿੰਦੀ ਆ, ਬੈਗ ਬੂਗ ਬਣਾਉਂਦੇ ਆ ਜਿੱਪਾਂ ਜੁੱਪਾਂ। ਤੇ ਉਸ ਤੋਂ ਬਾਅਦ ਰੱਖੜੀ ਦਾ ਕਰਕੇ ਉਹਨਾਂ ਨੇ ਵੀ ਜਾਣਾ ਤੇ ਉਹਨਾਂ ਨੂੰ ਪੁੱਛ ਕੇ ਆਉਣਾ, ਉਹਨਾਂ ਨੂੰ ਇਹ ਫੜਾ ਕੇ ਆਉਣਾ, ਇਹਦੀਆਂ ਉਹਨੇ ਜਿੱਪਾਂ ਜੁੱਪਾਂ ਲਵਾਉਂਦੇ ਆ, ਪੁੱਛਦੇ ਆ ਵੀ ਲਾ ਦੇਣਗੇ ਕਿ ਨਹੀਂ। ਜਿੱਪ ਵਗੈਰਾ ਇਹਦੀ ਕਾਫੀ ਲੰਮੀ ਹੁੰਦੀ ਹੈਗੀ, ਸਿਰ ਤੋਂ ਲੈ ਕੇ ਪੈਰਾਂ ਤੱਕ ਇਹਨੇ ਆਪਾਂ ਨੂੰ ਕਵਰ ਕਰਨਾ ਹੁੰਦਾ, ਤਾਂ ਲਾ ਲਓ ਹਿਸਾਬ ਵੀ ਛੇ ਛੇ ਸੱਤ ਫੁੱਟ ਦੀ ਜਿਹੜੀ ਹੁੰਦੀ ਹੈ ਇਹਦੀ ਜਿੱਪ ਦੀ ਲੈਂਥ ਹੁੰਦੀ ਹੈ, ਵੀ ਉਹ ਜਿੱਪਾਂ ਉਹਦੇ ਕੋਲ ਹੈਗੀਆਂ ਨਹੀਂ ਹੈਗੀਆਂ, ਲਾ ਦੇਣਗੇ ਕਿ ਨਹੀਂ, ਕੀ ਗੱਲਬਾਤ ਆ, ਉਹ ਪੁੱਛਦੇ ਆ। ਉਸ ਤੋਂ ਬਾਅਦ ਭਾਈ ਖੇਤ ਰੋਟੀ ਵਗੈਰਾ ਫੜਾ ਕੇ ਆਵਾਂਗੇ ਤੇ ਬਾਕੀ ਦੇਣੇ ਆ ਅੱਜ ਦੇ ਦਿਨ ਦਾ ਕੀ ਰੰਗ ਮਾਹੌਲ, ਕੀ ਸਮਾਚਾਰ ਰਹਿੰਦਾ ਹੈਗਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਠੀਕ ਹੈ ਜੀ।
ਲਓ ਜੀ, ਨਵੇਂ ਸਾਈਕਲ ਦੇ ਉੱਤੇ ਝੋਲਾ ਟੰਗ ਲਿਆ ਤੇ ਅੱਜ ਜਿਹੜੀ ਸਾਈਕਲ ਨੂੰ ਹੈਗੀ ਆਪਾਂ ਖੇਤ ਦੀ ਸੈਰ ਕਰਾਉਣੀ ਆ ਭਾਈ। ਪਹਿਲਾਂ ਇੱਥੇ ਮਗਰ ਟੰਗਿਆ ਸੀ, ਮਗਰ ਥੋੜ੍ਹਾ ਜਿਹਾ ਇਹਦੇ ਨਾਲ ਲੱਗਦਾ ਸੀ, ਇੱਥੇ ਵੀ ਹਾਲਾਂਕਿ ਲੱਗਣ ਵਾਲਾ ਹੀ ਆ, ਪਰ ਥੋੜ੍ਹਾ ਜਿਹਾ ਸੰਨ ਰਹਿ ਜਾਂਦਾ। ਇੱਥੇ ਜ਼ਿਆਦਾ ਨਾ ਲੱਗਦਾ ਸੀ ਟਾਇਰ ਦੇ, ਤਾਂ ਕਰਕੇ ਆਪਾਂ ਮੂਹਰੇ ਟੰਗ ਲਿਆ। ਤੇ ਬਾਕੀ ਚੱਲਦੇ ਹਾਂ ਹੁਣ ਖੇਤ। ਖੇਤ ਜਾ ਕੇ ਤੁਹਾਨੂੰ ਖੇਤ ਦਾ ਜਿਹੜਾ ਕੋਠਾ ਹੈਗਾ ਆਪਣਾ, ਉਹ ਲਗਭਗ ਭਾਈ ਵਾਹਵਾ ਹੱਦ ਤੱਕ ਮੁਕੰਮਲ ਹੋ ਗਿਆ, ਉਹ ਦਿਖਾਉਂਦੇ ਆ ਤੇ ਬਾਕੀ ਹੋਰ ਜਾਣਕਾਰੀ ਤੁਹਾਡੇ ਨਾਲ ਜਿਹੜੀ ਹੈਗੀ ਆ ਉਹ ਸਾਂਝੀ ਕਰਦੇ ਆ। ਚੱਲਦੇ ਆ ਹੁਣ, ਪਾਉਂਦੇ ਆ ਚੱਲ ਖੇਤਾਂ ਵੱਲ। ਆ ਆਪਣੇ ਘਰ ਵਾਲਾ ਬਾਣ ਆ ਗਿਆ ਜੀ ਤੇ ਇੱਧਰਲਾ ਹੈਗਾ ਜਿਹੜਾ ਠੇਕੇ ਤੇ ਆ। ਪਿਛਲੇ ਸਾਲ ਆ ਵੀ ਆਪਣੇ ਕੋਲੇ ਸੀ, ਐਤਕੀ ਕਿਸੇ ਹੋਰ ਸੱਜਣ ਮਿੱਤਰ ਭਾਈ ਨੇ ਲੈ ਲਈ ਠੇਕੇ ਤੇ, ਆਪਣੇ ਪਿੰਡੋਂ ਹੀ ਆ ਮੁੰਡਾ ਉਹ ਵੀ। ਤੇ ਐਦੂ ਅੱਗੇ ਆਹ ਵੜ ਤੋਂ ਅੱਗੇ ਭਾਈ ਫੇਰ ਆਪਣਾ ਚਾਲੂ ਹੋ ਜਾਂਦਾ। ਤੇ ਇਹ 'ਚ ਝੋਨਾ ਆਏ ਸਾਲ ਥੋੜ੍ਹਾ ਜਿਹਾ ਗੜਬੜੀ ਚ ਕਰ ਜਾਂਦਾ, ਇਹ ਥੋੜ੍ਹਾ ਜਿਹਾ ਰੇਤਲਾ ਵਾਹਣ ਹੈਗਾ। ਬਾਕੀ ਬਾਪੂ ਦੀ ਰੋਟੀ ਫੜਾ ਜਾਂਦੀ, ਬਾਪੂ ਰੋਟੀ ਖਾਈ ਜਾਂਦਾ ਸੀ। ਮੈਂ ਕਿਹਾ ਵੀ ਮੈਂ ਚੱਲਦਾ, ਮੈਂ ਉਧਰ ਦੂਜੇ ਖੇਤ ਵੀ ਗੇੜਾ ਮਾਰ ਕੇ ਆਉਣਾ, ਉਧਰ ਪਾਣੀ ਵਗੈਰਾ ਬੰਦ ਕਰਕੇ ਆਉਣੀ ਆ, ਸਪਰੇਅ ਵਗੈਰਾ ਕਰਾਂਗੇ ਉਧਰ। ਤੇ ਆ ਇਹਦੇ ਵਿੱਚ ਜਿਹੜੀਆਂ ਦੋਗੀਆਂ ਦੀਆਂ ਆਈਆਂ, ਇਹ ਦੁਬਾਰੇ ਲਾਇਆ। ਵਿੱਚ ਵਿੱਚ ਜਿਹੜਾ ਚੰਗਾ ਸੀਗਾ, ਵਧੀਆ ਝੋਨਾ ਸੀ, ਉਹ ਛੱਡਤਾ ਸੀ, ਬਾਕੀ ਵਾਹ ਕੇ ਕੱਦੂ ਕਰਕੇ ਦੁਬਾਰੇ ਲਾਤਾ ਸੀਗਾ, ਤਾਂ ਕਰਕੇ ਫਿਰ ਲਾਇਆ ਪਛੇਤਾ ਜਾ। ਤੇ ਆ ਇਧਰ ਗੁਆਂਢੀਆਂ ਦਾ ਨਰਮਾ ਭਾਈ, ਤੇ ਆ ਪਹੀ ਤੋਂ ਇੱਧਰ ਇੱਧਰਲਾ ਬਾਣ ਸਾਰਾ ਇਹ ਆਪਣੇ ਕੋਲ ਹੀ ਹੁੰਦਾ ਗਾ। ਉਹ ਸਾਹਮਣੇ ਉੱਥੇ ਕੋਠਾ ਆ ਠੇਕੇ ਵਾਲਾ ਬਾਈ ਜਿਹੜਾ ਪਾ ਕੇ ਦੇ ਰਿਹਾ, ਇਹਦੇ ਵਿੱਚ ਪਾਣੀ ਛੱਡ ਰੱਖਿਆ। ਠੀਕ ਹੈ ਜੀ, ਮਿਲਦੇ ਆ ਹੁਣ ਘਰੇ ਜਾ ਕੇ ਜਾਂ ਉਧਰਲੇ ਖੇਤ। ਆਹ ਖਾਲ ਉਹ ਕੋਠੇ ਕੋਲ ਹੀ ਆਉਂਦਾ। ਤਾਂ ਇੱਥੇ ਬੈਠਾ ਤੂੰ
ਮੈਂ ਤਾਂ ਬੈਠਾ ਗੱਲਾਂ ਕਰਦੇ ਤੈਨੂੰ ਅੱਗੇ ਨਾ ਝੋਨੇ ਨਾਲ ਝੋਨੇ ਨਾਲ ਕਰਦਾ ਸੀ।
ਕਿਹਦੇ ਨਾਲ? ਝੋਨੇ ਨਾਲ?
ਮੈਂ ਤੈਨੂੰ ਤਕਲੀਫ ਕੀ ਹੈ ਭਾਈ, ਇੰਨਾ ਤੈਨੂੰ ਜੁਗਾੜ ਸਿੱਟਿਆ ਹੈ, ਹੋਰ ਤਾਂ ਹੋਰ ਦਾ ਮੰਗਦਾ ਲੱਗ ਨਹੀਂ
ਹਾਂ ਹਾਂ,
वर्तमान समय है दस बजे।
ਠੀਕ ਹੈ। ਇੱਧਰੋਂ ਦਾ
ਵੀ ਖਰਾਬ ਕਿਉਂ ਹੋਇਆ ਯਾਰ?
ਕਿਉਂ ਖਰਾਬ ਹੋਣਾ ਤੂੰ ਤੈਨੂੰ
ਸਾਡੇ ਵੀ ਐਂ ਜੇ ਹੋ ਗਿਆ। ਹੁਣ ਮੈਂ ਤਾਂ ਮੈਂ ਵੀ ਗੱਲਾਂ ਬਥੇਰੀਆਂ ਕੀਤੀਆਂ ਸੀ, ਮੈਂ ਕਿਹਾ ਤੂੰ ਮੈਨੂੰ ਦੱਸ ਦੇ ਤੇਰੇ ਚ ਕਿਹੜੀ ਕੈਲਸ਼ੀਅਮ ਦੀ ਘਾਟ ਰਹੀ
ਕੀ ਕਾਹਦੀ ਕਾਹਦੀ ਕਮੀ ਹੈ ਤੈਨੂੰ, ਐਂ ਦੱਸ ਕਰੀ।
ਹੈ। ਸਾਰੇ ਗਲੂਕੋਜ਼ ਲਾਤੇ, ਇੰਨਾ ਡਾਕਟਰ ਨਹੀਂ ਲਾਉਂਦੇ ਬੰਦੇ ਦੇ ਜਿੰਨੇ ਅਸੀਂ ਲਾਤੇ।
ਸਾਰੇ ਇਹਨੇ ਤਾਂ ਅਸੀਂ ਲਾਤੇ ਤੇਰੇ ਸਾਰੇ ਟੀਕੇ ਲੱਗ ਗਏ ਹੈਂ। ਵੀ ਤੂੰ ਭਾਈ ਮੰਗ ਲਾ ਕੀ ਚੀਜ਼ ਚਾਹੀਦੀ ਹੈ ਤੈਨੂੰ,
ਮਿੱਤਰਾ ਬੋਲ ਕੇ ਦੱਸ ਤੈਨੂੰ ਚਾਹੀਦਾ ਕੀ ਹੈ, ਨਾ ਤੇ ਅੱਗੇ ਫੇਰ ਸਾਨੂੰ ਕਹਿ ਕੀ ਹਰਾ ਕਿਸੀ ਕੀ ਪਦਾਨ ਕੀ ਰੇ ਕੀ ਹੋਰ ਹੈ, ਸਾਰਾ ਕੁਝ ਸਿੱਟਦਾ
ਚਾਹੀਦਾ ਕੀ ਹੈ ਤੈਨੂੰ। ਕਹਿ ਹਾਂ ਸਭ ਕੁਛ ਪਿਆ। ਉਹ ਕੋਠਾ ਭਰਿਆ ਪਿਆ ਭਰਾਵਾ, ਇਹ ਪੀਲਾ ਹੁੰਦਾ ਕਾਸ ਤੋਂ ਆ, ਮੈਨੂੰ ਐਂ ਸਮਝ ਨਹੀਂ।
ਯਾਰ। ਇਹ ਬਾਣ ਵੀ ਚੰਗਾ ਯਾਰ ਬਈ।
ਬਾਣ ਵਧੀਆ ਬਾਈ ਯਾਰ।
ਹਾਂ, ਉਹ ਤਾਂ ਚੱਲ ਮੰਨ ਲੈਂਦੇ ਆਪਾਂ, ਢਿੱਲੋਂ ਵਾਲਾ ਤਾਂ ਜਿਹੜਾ ਆਪਣੇ ਉਹ ਰੇਤਲਾ ਬਾਣ ਬਰਮੇ ਵਾਲਾ, ਉਹ ਤਾਂ ਮੰਨ ਲਈਏ।
ਹਾਂ ਉਹ ਤਾਂ ਚੱਲ ਮੰਨ ਆਹ ਬਣ ਬਹੁਤ ਵਧੀਆ ਬਈ ਯਾਰ।
ਆਹ ਤਾਂ ਬਾਣ ਵੀ ਚੰਗਾ। ਬਿਮਾਰੀਆਂ ਪਤਾ ਹੀ ਨਹੀਂ, ਨਵੀਂ ਤੋਂ ਨਵੀਂ ਬੰਦੇ ਨੂੰ ਲੱਗਦੀ ਹੈ, ਨਵੀਂ ਤੋਂ ਨਵੀਂ ਫਸਲ ਨੂੰ ਲੱਗਦੀ ਹੈ, ਖਤਮ ਹੋ ਗਈ।
ਬਿਮਾਰੀ, ਹਾਂ, ਹੁਣ ਬੰਦਿਆਂ ਨੂੰ ਬਾਈ ਹੁਣ ਇਹ ਨਹੀਂ ਪਤਾ ਕਿੰਨੀਆਂ ਬਿਮਾਰੀਆਂ ਲੱਗ ਜਾਂਦੀਆਂ।
ਹੂੰ ਜ਼ਿੰਦਗਾਨੀ ਮੁੱਕਦੀ ਤੁਰੀ ਜਾਂਦੀ ਹੈ।
ਮੁੱਕਦੀ ਜਾਂਦੀ ਹੈ ਭਰਾਵਾ, ਹੁਣ ਕੀ ਕਰੀਏ? ਸਾਰਾ ਧੀ ਨੇ ਜ਼ੋਰ ਲਾਤਾ ਹੈ, ਫੇਰ ਵੀ ਯਾਰ
ਹੂੰ ਐਂ ਜੇ ਕਰੇ ਹੈਂ, ਫਿਰ ਗੁੱਸਾ ਤਾਂ ਆਉਂਦਾ ਹੈ।
ਐਂ ਜੇ ਕਰੇ ਗੁੱਸਾ ਤਾਂ ਆਉਂਦਾ ਹੀ ਹੈ, ਗੁੱਸਾ ਤਾਂ ਆਉਂਦਾ ਹੀ ਹੈ ਫਿਰ। ਫਿਰ ਆਨੇ ਛੱਡ ਭਰਾ ਯਾਰ, ਆਪੇ ਹੋ ਜਾਊਗਾ ਕਿ ਨਹੀਂ? ਹੂੰ।
ਹਾਂ, ਚੱਲ ਚੱਲ।
ਪਾਣੀ ਦੀ ਪਾਣੀ ਦੀ ਕੋਈ ਕਮੀ ਨਹੀਂ ਚੀਜ਼ ਨੂੰ ਫੁੱਲ ਰੱਖਦੇ ਹਰ ਵਕਤ।
ਹੂੰ ਹੂੰ
ਸਾਡੇ ਇੰਨਾ ਦੀ ਨਜਗਾੜਾ ਪੁੱਛਣਾ ਬਈ, ਸੱਤ ਅੱਠ ਮੋਟਰਾਂ ਆਈਆਂ, ਕੋਈ ਪਾਣੀ ਦੀ ਕਮੀ ਨਹੀਂ, ਕੋਈ ਰੇਹ ਸਪਰੇ ਦੀ ਕਮੀ ਨਹੀਂ।
ਹੂੰ ਨਹਿ ਨਾਲਾ ਨਹਿਰ ਲੱਗਦੀ ਆ ਪਰਲੇ ਪਾਸੇ।
ਨਾਲ ਨਹਿਰ ਲੱਗਦੀ, ਜੋ ਜੀ ਕਰਦਾ ਮੋਗੇ ਛੱਡ ਲੈਂਦੇ ਹੈ।
ਹਾਂ, ਫੇਰ ਵੀ ਪਤਾ ਨਹੀਂ ਐਂ ਜੇ ਕਾਹਤੋਂ ਕਰਦਾ ਇਹ।
ਫਿਰ ਵੀ ਐਂ ਕਰਦਾ ਯਾਰ, ਕੀ ਯਾਰ ਭਾਈ।
ਚੱਲ
ਆ ਵੇਖ ਲਓ ਮਿੱਤਰੋ, ਆ ਵੇਖ ਲਓ ਭਰਾਵੋ ਸਾਡਾ ਝੋਨੇ ਦਾ ਹਾਲ। ਹਰ ਇੱਕ ਚੀਜ਼ ਪਾਤੀ ਇਹ ਚ ਲਿਆ ਲਿਆ ਕੇ, ਪਰ ਫਿਰ ਵੀ ਰਹੇ ਭੁੱਖੇ ਦਾ ਭੁੱਖਾ। ਹੂੰ।
ਮੈਂ ਇਸ ਵਕਤ ਭਾਈ ਸ਼ੀਕ ਵੇਲੇ ਦਾ ਤੇ ਆਪਾਂ ਕਿੱਥੇ, ਆਪਾਂ ਦਾ ਡਿਟੇਲਿੰਗ ਮੌਂਕੀ ਵਾਲਿਆਂ ਦੇ ਆਏ ਹੋਏ ਸੀਗੇ। ਇਹਨਾਂ ਦਾ ਭਾਈ ਜਿਹੜਾ ਵੀਡੀਓ ਵਗੈਰਾ ਦਾ ਕੰਮ ਧੰਦਾ ਹੁੰਦਾਗਾ, ਜਿਵੇਂ ਐਡਿਟ ਵਗੈਰਾ ਕਰਨੀ, ਰਿਕਾਰਡ ਵਗੈਰਾ ਕਰਨੀ, ਉਹ ਆਪਣੇ ਕੋਲੇ ਹੁੰਦਾਗਾ। ਤੇ ਇੱਥੇ ਆਪਣੇ ਸੱਜਣ ਮਿੱਤਰ ਡੱਬ ਵਾਲੀ ਮੰਡੀ ਤੋਂ ਮੇਰਾ ਕਲਾਸਮੇਟ ਬਾਈ ਸੋਨੀ, ਇਹ ਭਾਈ ਆਇਆ ਹੋਇਆ ਸੀਗਾ।
ਕੀ ਹਾਲ ਹੈ ਬਾਈ, ਠੀਕ ਹੋ?
ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਇਹ ਭਾਈ ਜਿਹੜਾ ਆਪਣਾ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਇਹਨਾਂ ਦੀ ਐਡ ਵਗੈਰਾ ਦਾ, ਵੀਡੀਓ ਵਗੈਰਾ ਦਾ ਹੁੰਦਾਗਾ, ਉਹ ਵੀਡੀਓ ਵਗੈਰਾ ਇਹ ਦੇਖਦੇ ਆ, ਤਾਂ ਉਹਨੂੰ ਦੇਖ ਕੇ ਇਹ ਬਾਈ ਵਰਗੇ ਇੱਥੇ ਆਏ ਸੀਗੇ। ਤੇ ਗੱਡੀ ਦਾ ਪੁੱਛਣਾ, ਗੱਡੀ ਦਾ ਕੀ ਕਰਾਉਣਾ ਸੀਗਾ ਆਪਾਂ?
ਬਾਈ ਵਾਸ਼ਿੰਗ ਕਰਾਉਣੀ ਸੀ ਤੇ ਕੋਟਿੰਗ ਦਾ ਸੀਗਾ।
ਠੀਕ ਹੈ ਜੀ।
ਤੇ ਬਾਈ ਤੁਹਾਡੀ ਵੀਡੀਓ ਦੇਖ ਕੇ ਇੱਥੇ ਅਸੀਂ ਪਹੁੰਚੇ ਸੀਗੇ ਤੇ ਤੁਸੀਂ ਸਾਨੂੰ ਮਿਲ ਹੀ ਗਏ ਇੱਥੇ। ਤੇ ਕਲਾਸ ਹਾਂਜੀ ਹਾਂਜੀ
ਤੇ ਭਾਈ ਮੰਨ ਕੇ ਚਲੋ ਖਾਸੀ ਮੰਨ ਕੇ ਚੱਲ ਸਾਡੀ ਮਿੱਤਰਤਾ ਵਾਲੀ ਸਾਂਝ ਹੈਗੀ। ਅਸੀਂ ਮੰਨ ਕੇ ਚਲੋ ਸਕੂਲ ਟਾਈਮ ਤੋਂ ਉਦੋਂ ਬਾਅਦ ਵੀ ਜਿਵੇਂ ਜਿਵੇਂ ਆਪਣੇ ਟੱਕਰਦੇ ਆ, ਮਿਲਦੇ ਆ, ਵਧੀਆ ਮਿਲ ਵਰਤਾਵਾ ਸਾਡਾ ਹੈਗਾ ਗਾ।
ਕਲਾਸਮੇਟ ਬਾਈ।
ਤੇ ਇਹ ਆਪਣੇ ਜਿਵੇਂ ਦੀ ਇਹਨਾਂ ਦੀ ਵੀਡੀਓ ਵਗੈਰਾ ਆਪਾਂ ਕਰਦੇ ਹੁੰਦੇ ਆ, ਤੇ ਉਹ ਭਾਈ ਦੇਖ ਕੇ ਇੱਥੇ ਆਏ ਸੀਗੇ। ਬਾਕੀ ਠੀਕ ਆ, ਚਲੋ ਇਹਨਾਂ ਦਾ ਕੰਮ ਧੰਦਾ ਹੈਗਾ ਗਾ। ਤੇ ਬਾਕੀ ਥੋੜ੍ਹਾ ਜਿਹਾ ਜਿਹੜਾ ਹੈਗਾ ਇੱਕ ਦੋ ਲਾਂਭੇ ਭਾਈ ਇਹਨਾਂ ਨੇ ਆਪਾਂ ਨੂੰ ਦਵਾ ਦੇ, ਤੇ ਚਲੋ ਦੇਖਦੇ ਹਾਂ ਅੱਗੇ ਦਾ ਕੀ ਸੀਨ ਰਹਿੰਦਾ ਗਾ। ਬਾਕੀ ਜਿਹੜਾ ਹੁਣ ਆਪਾਂ ਟਰੈਵਲਿੰਗ ਦਾ ਹੀ ਆ, ਤੇ ਵੀ ਚਲੋ ਪੈਸੇ ਤਾਂ ਧੇਲੇ ਦੀ ਲੋੜ ਹੁੰਦੀ ਆ, ਤਾਂ ਭਾਈ ਬੰਦਾ ਹਰ ਇੱਕ ਪਾਸੇ ਭੱਜਦਾ। ਤੇ ਆਪਾਂ ਚਲੋ ਇਹਨਾਂ ਦੀ ਵੀਡੀਓ ਕੀਤੀ, ਉਹ ਵੀ ਮੁੰਡਾ ਜਿਹੜਾ ਸੀਗਾ ਇੱਥੋਂ ਦਾ ਮੈਨੇਜਰ ਹੈ, ਉਹ ਆਪਣਾ ਮਿੱਤਰ ਸੀਗਾ, ਉਹਦੇ ਕਹਿਣ ਦੇ ਉੱਤੇ ਇਹਨਾਂ ਦੀ ਕਰ ਦਿੰਦੇ ਸੀਗੇ ਐਡੀਟਿੰਗ ਵਗੈਰਾ ਜਾਂ ਵੀਡੀਓ ਵਗੈਰਾ। ਤੇ ਇੱਕ ਦੋ ਲਾਂਭਿਆਂ ਦਾ ਕਰਕੇ ਭਾਈ ਉਹ ਆਇਆ, ਤੇ ਆ ਬਾਈ ਵੀ ਕਹਿੰਦਾ ਹੁਣ ਜਿਵੇਂ ਤੂੰ ਕਹੇਂਗਾ ਉਵੇਂ ਆਪਾਂ ਕਰ ਲਾਂਗੇ।
ਜਮਾਂ ਬਿਲਕੁਲ ਬਿਲਕੁਲ LAKHWINDER ਬਾਈ, ਜਿਵੇਂ ਕਹੋਗੇ ਉਵੇਂ ਹੀ ਕਰ ਲਾਂਗੇ ਆਪਾਂ, ਤੁਹਾਡੇ ਨਾਲ ਹੈ।
ਹੂੰ ਤੇ ਬਸ ਇਹੀ ਹੁੰਦਾ ਵੀ ਇਹ ਆਪ ਬੰਦੇ ਇੱਥੇ ਹੁੰਦੇ ਨਹੀਂ, ਇੱਕ ਦੋ ਜਿਹੜੀਆਂ ਗੱਲਾਂ ਬਾਤਾਂ ਇਹਨਾਂ ਦੀਆਂ ਆਪਾਂ ਨੂੰ ਚੰਗੀਆਂ ਨਹੀਂ ਲੱਗੀਆਂ। ਤੇ ਚਲੋ ਠੀਕ ਆ, ਉਹ ਬਾਕੀ ਭਾਈ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਇਹਨਾਂ ਦਾ ਪੇਜ ਚੈੱਕ ਕਰ ਲਿਓ, ਜਿਹੜੀਆਂ ਆਪਾਂ ਇਹਨਾਂ ਦੀ ਵੀਡੀਓ ਵੀਡੀਓ ਕਰਦੇ ਆ, ਜਾਂ ਆਪਣੇ ਇੰਸਟਾਗ੍ਰਾਮ ਤੇ ਜਾਂ ਆਪਣੇ ਨੰਬਰ ਦੇ ਉੱਤੇ ਵੀ ਆਪਣਾ ਗੱਲਬਾਤ ਕਰਕੇ ਪੁੱਛ ਸਕਦੇ ਹੋ ਜੇ ਕੋਈ ਡੱਬ ਵਾਲੀ ਏਰੀਏ ਦੇ ਵਿੱਚ ਜਾਂ ਭਾਈ ਇੱਥੋਂ ਕੋਈ ਇਹਨਾਂ ਤੋਂ ਕਰਵਾਉਣਾ ਚਾਹੁੰਦਾ ਹੈਗਾ। ਤੇ ਬਾਕੀ ਠੀਕ ਹੈ, ਬਾਈ ਵਰਗਿਆਂ ਨਾਲ ਦੋ ਮਿੰਟ ਹੁਣ ਏਸੀ ਦੀ ਹਵਾ ਲੈ ਲਈਏ ਅੰਦਰ ਬਹਿ ਕੇ, ਹੈਂ ਚੱਲ ਗਏ ਫਿਰ, ਕਿਉਂ ਗਰਮੀ ਮਰਿਆ।
ਸਮਾਂ ਸੱਤ ਕੁ ਵੇਲੇ ਦਾ ਤੇ ਭਾਈ ਬਾਬੇ ਨੇ ਰਹਿ ਰਸਤਾ ਪਾਠ ਕਰਤਾ ਚਾਲੂ। ਤੇ ਆਪਾਂ ਕਿੱਥੇ ਖੜੇ ਆ? ਆਪਾਂ ਖੜੇ ਆ ਭਾਈ ਇੱਧਰ ਮੋਗੀ ਵਾਲੇ ਖੇਤ। ਤੇ ਆ ਉੱਥੋਂ ਡਿਟੇਲਿੰਗ ਵਾਲੇ ਨੂੰ ਭਾਈ ਮੈਨੇਜਰ ਦਾ ਜਿਹੜਾ ਹੈਗਾ ਉਹਦਾ ਬੱਬੂ ਕਾਟ ਲੈ ਕੇ ਆ ਗਏ ਸੀਗੇ, ਆਪਣਾ ਤਾਂ ਆਪਾਂ ਉੱਥੇ ਖੜਾ ਜਾਂਦਾ ਸੀਗਾ। ਤੇ ਆ ਇਧਰ ਪਾਣੀ ਪੂਣੀ ਨੱਕੇ ਨੂੰ ਦੇਖਣ ਆਏ ਸੀਗੇ, ਬੰਦ ਕਰਨ ਆਏ ਸੀ। ਤੇ ਆ ਬਾਈ ਭਰ ਕੇ ਆਏ ਨਾ ਅੱਗੇ ਗਿੱਲਾ ਹਨਾ, ਉਹ ਉੱਥੇ ਟੁੱਟਿਆ ਹੋਊਗਾ ਯਾਰ, ਉਹ ਦੇਖ ਆਈ। ਤੇ ਇਹ ਬਾਈ ਵਰਗੇ ਆਪਣੇ ਭਾਈ ਇਹ ਬੂਣੇ ਪਿੰਡ ਤੋਂ ਆਪਣੇ ਰੇਹ ਸਪਰੇਅ ਜਿਹੜੇ ਕਈ ਵਾਰੀ ਸਿੱਟਣ ਆ ਜਾਂਦੇ ਹੁੰਦੇ ਹੈਗੇ। ਤੇ ਰੇਹ ਵਾਲਾ ਕੰਮ ਤਾਂ ਹਾਲਾਂਕਿ ਇਹਨਾਂ ਨੇ ਥੋੜ੍ਹਾ ਜਿਹਾ ਖਰਾਬ ਕਰਤਾ ਸੀਗਾ, ਪਰ ਚਲੋ ਸਪਰੇਅ ਵਗੈਰਾ ਠੀਕ ਕਰ ਦਿੰਦੇ ਨੇ ਕੁੱਲ ਮਿਲਾ ਕੇ। ਤਾਂ ਅੱਜ ਸਪਰੇਅ ਕਰਨ ਆਏ ਸੀਗੇ ਤੇ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਇੱਕ ਨੱਕਾ ਬੰਦ ਕਰਕੇ ਆਉਣਾ, ਉਹ ਕਰਿਆ ਅੱਗੇ। ਤਾਂ ਇੱਧਰ ਆ ਕੇ ਦੇਖਿਆ, ਕੱਲ ਰਾਤ ਜਦੋਂ ਗੁਰਦੁਆਰਿਓਂ ਆਈ ਜਾਂਦਾ ਸੀਗਾ ਮੈਂ ਉਦੋਂ ਦੇਖਿਆ ਸੀਗਾ ਪਾਣੀ ਟੁੱਟਿਆ ਲੱਗਿਆ, ਤੇ ਹੁਣ ਵੀ ਗਿੱਲ ਜੀ ਵਾਹਵਾ ਪਈ ਆ, ਪਤਾ ਨਹੀਂ ਇਹਨਾਂ ਨੇ ਛੱਡਿਆ, ਪਰ ਇਧਰੋਂ ਟੁੱਟਿਆ ਲੱਗਦਾ ਮੈਨੂੰ। ਇੱਥੇ ਹੀ ਹੋਊਗਾ ਨੇੜੇ ਕਿਤੇ, ਇੱਥੇ ਰਹਿਣਾ ਯਾਰ। ਨਹੀਂ ਇੱਥੇ ਨਾ ਉਹ ਆਪਣੇ ਕੀ ਕਹਿੰਦੇ ਆ ਕੀੜਿਆਂ ਦੇ ਭਾਉਣ ਇੱਥੇ ਮਾੜਾ ਦੇਖ ਲਈ, ਖੱਡ ਵਿੱਚੋਂ ਨਾ ਨਿਕਲੀ ਹੋਵੇ ਖੱਬਲ ਜਿਹੇ ਦੇ ਵਿੱਚ, ਪਤਾ ਹੁੰਦਾ ਉਹਦਾ ਬਾਈ। ਇੱਥੋਂ ਤੇ ਮਾੜੀ ਨਿਗਾਹ ਮਾਰਿਆ ਬਾਈ ਬਣ ਕੇ ਯਾਰ। ਤੇ ਮੈਂ ਕਿਹਾ ਵੀ ਚਲੋ ਇੱਕ ਦਾ ਜਿਹੜਾ ਹੈਗਾ ਆਪਣੇ ਬੰਦ ਕਰ ਚੱਲਦੇ ਆਂਗੇ। ਪਾਣੀ ਕੱਲ ਭਾਈ ਇੱਥੇ ਮੈਨੂੰ ਲੱਗਿਆ ਜਿਵੇਂ ਟੁੱਟਿਆ ਸੀਗਾ, ਪਤਾ ਨਹੀਂ ਨਰਮੇ ਨੂੰ ਪਾਣੀ ਇਹਨਾਂ ਨੇ ਗੁਆਂਢੀਆਂ ਨੇ ਲਾਇਆ ਸੀਗਾ। ਆਪਣਾ ਬਾਣ ਉੱਚਾ, ਇਹਨਾਂ ਦਾ ਨੀਵਾਂ, ਤਾਂ ਕਰਕੇ ਕਈ ਵਾਰੀ ਇੱਧਰੋਂ ਟੁੱਟ ਕੇ ਵੀ ਪੈ ਜਾਂਦਾ ਹੁੰਦਾ ਗਾ। ਤੇ ਬਾਕੀ ਜਿਹੜੇ ਹੈਗੇ ਆ ਨੱਕੇ ਵੀ ਭਾਈ ਬੰਦ ਕਰਨ ਵਾਲੇ ਸੀਗੇ। ਇੱਕ ਤਾਂ ਇੱਧਰ ਬੰਨੇ ਦੇ ਵਿੱਚ ਇਹਦੇ ਪੈਪ ਹੀ ਦੱਬਤੀ ਸੀ ਤੇ ਦੋ ਇਹਦੇ ਵਿੱਚ ਨੱਕੇ ਆ। ਆਹ ਕਿਆਰੀ ਅੱਡ ਪਾਈ ਸੀਗੀ ਵੀ ਇੱਧਰ ਟੁੱਟੇ ਭੱਜੇ ਨਾ, ਤਾਂ ਕਰਕੇ। ਬਾਕੀ ਇੱਧਰ ਤੋਂ ਕਿਆਰੇ ਸੀਗੇ, ਕਿਆਰਿਆਂ ਦੇ ਵਿੱਚ ਨੱਕੇ ਸੀ, ਇਹਦੇ ਵਿੱਚ ਭਾਈ ਉਹ ਉੱਥੇ ਪੈਪ ਦੱਬਤੀ ਸੀਗੀ। ਆਪਾਂ ਪੈਪ ਮੈਂ ਬੰਦ ਕਰ ਗਿਆ ਸੀ ਕੱਲ ਰਾਤੀ। ਤੇ ਆਹ ਜਿਹੜੇ ਹੈਗੇ ਆ ਦੋ ਨੱਕੇ ਆ, ਇਹ ਬੰਦ ਕਰਨੇ ਆ ਕਿਆਰਿਆਂ ਵਾਲੇ, ਇਹ ਤੇ ਕੱਲ ਨੂੰ ਭਾਈ ਸਪਰੇਅ ਵਗੈਰਾ ਕਰਾਂਗੇ ਆਪਾਂ। ਹਾਂ ਬਾਕੀ ਭਾਈ ਦੇਸੀ ਕਿੱਕਰ ਜਿਹੜੀਆਂ ਸਰਕਾਰੀ ਥਾਵਾਂ ਤੇ ਕਦੇ ਕਿਤੇ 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 ਹੀ ਰਹਿ ਗਈਆਂ, ਤੇ ਆਮ ਘਰਾਂ ਘੁਰਾਂ ਦੇ ਵਿੱਚੋਂ ਜਾਂ ਖੇਤਾਂ ਦੇ ਵਿੱਚੋਂ ਤਾਂ ਇਹ ਲਗਭਗ ਪੱਟੀਆਂ ਗਈਆਂ। ਦੇਸੀ ਚਿੜੀਆਂ ਦਾ ਰਹਿਣ ਬਸੇਰਾ ਬਹੁਤ ਜ਼ਿਆਦਾ ਹੁੰਦਾ ਸੀ ਇਹਨਾਂ ਕਿੱਕਰਾਂ ਦੇ ਉੱਤੇ। ਦੇਸੀ ਚਿੜੀਆਂ ਵੀ ਲਗਭਗ ਖਤਮ ਹੋ ਗਈਆਂ, ਕਿੱਕਰਾਂ ਵੀ ਖਤਮ ਹੋ ਗਈਆਂ। ਚਿੜੀਆਂ ਤੇ ਕੁੜੀਆਂ ਚਿੜੀਆਂ ਦੋਨੇ ਹੀ ਆਪਣੇ ਲਗਭਗ ਪੰਜਾਬ ਦੇ ਵਿੱਚੋਂ ਖਤਮ ਹੁੰਦੀਆਂ ਜਾ ਰਹੀਆਂ ਨੇ। ਕੁੜੀਆਂ ਨੂੰ ਆਈਲਟਸ ਕਰਾ ਕੇ ਬਾਹਰ ਤੋਰਤਾ, ਚਿੜੀਆਂ ਨੂੰ ਭਾਈ ਉਹਨਾਂ ਦੇ ਆਪਣਾ ਰਹਿਣ ਬਸੇਰੇ ਪੱਟਦੇ, ਕਿੱਕਰਾਂ ਪੱਟਤੀਆਂ ਹੋਰ ਹਨਾ, ਪੁਰਾਣੇ ਘਰ ਸੀ ਉਹ ਢਾਹ ਤੇ। ਤਾਂ ਇਹ ਜਿਹੀ ਕੁਛ ਗੱਲਬਾਤ ਹੋਈ ਸੀ। ਹੈਲੋ ਗਾਇਜ਼ ਵੀਰੇ। ਆ ਬਾਕੀ ਚੋਬਰ ਭਾਈ ਨਾਲ ਨਾਲ ਚਿਮਣੀ ਦਾ ਧੂਆਂ ਕੱਢਦਾ, ਬੀੜੀ ਪੀਂਦਾ ਆਈ ਜਾਂਦਾ, ਤੇ ਮੈਨੂੰ ਲੱਗਦਾ ਉਹਨੂੰ ਖੱਡ ਥਿਆ ਗਈ ਹੈਗੀ ਆ ਇੱਥੇ। ਬੰਦ ਕਰਤੀ ਕਿ ਚੰਗੀ ਤਰ੍ਹਾਂ ਕਰਨਾ ਬਾਈ ਹੁਣ ਕੇ। ਬਾਕੀ ਪਾਣੀ ਖੜਾ ਹੀ ਹੈ, ਜੇ ਬਾਹਲਾ ਹੁੰਦਾ ਤਾਂ ਨਿਕਲ ਜਾਂਦਾ ਹੁਣ ਨੂੰ। ਕੱਲ ਹੀ ਲਾਇਆ, ਕੱਲ ਰਾਤ ਮੈਂ ਸਾਢੇ ਅੱਠ ਵਜੇ ਬੰਦ ਕਰਕੇ ਗਿਆ ਸੀਗਾ। ਅੱਛਾ ਨਰਮੇ ਨੂੰ ਵੀ ਹਾਂ ਲਾਇਆ ਹੋਊਗਾ ਫਿਰ ਇਹਨਾਂ ਨੇ ਲਾਇਆ ਹੋਊਗਾ ਹੈ। ਇਹ ਮਿੱਤਰੋ ਇਧਰੋਂ ਗਵਾਂਢੀਆਂ ਦਾ ਹੈਗਾ ਬਾਣ, ਇਧਰੋਂ ਠੇਕੇ ਤੇ ਲਿਆ ਇਹਨਾਂ ਨੇ।
ਚੱਪਲਾਂ ਉਹ ਪੰਗਾਂ ਜੀ ਤੁਹਾਡੀਆਂ, ਲੀਲੇ ਰੰਗ ਦੀਆਂ ਚੱਪਲਾਂ। ਇੱਧਰ ਆਪਣੇ ਆਹ ਨੱਕੇ ਤੋਂ ਬੰਦ ਕਰਨੇ ਆ ਵੀਰੇ, ਕਰਿਆ ਯਾਰ ਕਰ ਦੇ ਕੇ। ਇੱਧਰ ਆਹ ਯਾਰ ਦੋ, ਇਸ ਇੱਕ ਆਹ ਖੱਤੇ ਜਾਂ ਨੱਕਾ ਇੱਥੇ ਜੇ, ਇੱਕ ਉਹ ਮੋਟਰ ਕੋਲੇ ਆ, ਸੋਲਰ ਕੋਲੇ। ਮੜੀ ਆ ਸੂਲਾਂ ਸੂਲਾਂ ਸਾਲਾਂ ਤੋਂ ਬਚੀ ਮਾੜਾ ਜਿਹਾ, ਕਿੱਕਰਾਂ ਹੀ ਆਈਆਂ ਕਿਤੇ ਐਵੇਂ ਕੋਈ ਭਾਲੇ ਵਿੱਚ ਸੂਲ। ਤੇ ਇੱਧਰ ਭਾਈ ਕੀੜਿਆਂ ਦੇ ਭੌਣ, ਦੇਸੀ ਕੀੜੇ ਵੀ ਆਪਣੇ ਤੇ ਕਾਠੀ ਵਾਲੇ ਕੀੜੇ ਜਿਹੜੇ ਹੁੰਦੇ ਆ, ਉਹ ਕਿਹਨੇ ਕਿਹਨੇ ਦੇਖੇ ਆ ਉਹ ਵੀ ਜ਼ਰੂਰ ਦੱਸਿਓ। ਤੇ ਗੱਲ ਚੱਲ ਰਹੀ ਸੀ ਭਾਈ, ਵਿੱਚ ਫੋਨ ਆ ਗਿਆ ਸੀਗਾ ਵੀ ਜਿਹੜੇ ਦੇਸੀ ਕੀੜੇ ਆ, ਦੇਸੀ ਕੀੜੇ ਤੇ ਇੱਕ ਹੁੰਦੇ ਆ ਕਾਠੀ ਵਾਲੇ ਕੀੜੇ, ਉਹਨਾਂ ਦਾ ਰੰਗ ਵੀ ਕਾਲਾ ਸ਼ਾਹ ਹੁੰਦਾ ਗਾ। ਜਿਵੇਂ ਤੁਸੀਂ ਕਾਲੀ ਆਲਟੋ ਦਾ ਰੰਗ ਲਾ ਲਓ ਤੇ ਕਾਲੀ ਭਾਈ ਕੋਈ ਮਰਸਡੀ ਗੱਡੀ ਦਾ ਰੰਗ ਲਾ ਲਓ, ਜਿਵੇਂ ਉਹਨਾਂ ਦਾ ਡਿਫਰੈਂਸ ਹੁੰਦਾ ਗਾ, ਉਹ ਰੰਗ ਉਹ ਗੱਲਬਾਤ ਹੀ ਹੁੰਦੀ ਆ। ਤੇ ਇੱਥੇ ਜਿਹੜੇ ਕਾਠੀ ਵਾਲੇ ਕੀੜੇ ਆ, ਕਾਠੀ ਵਾਲੇ ਕੀੜੇ ਪਹਿਲਾਂ ਤਾਂ ਕਿਹਨੇ ਕਿਹਨੇ ਦੇਖਿਆ, ਕਿਹਨੂੰ ਕਿਹਨੂੰ ਪਤਾ ਗਾ, ਕਿਹਨੇ ਕਿਹਨੇ ਉਹਦਾ ਨਾਮ ਕਾਠੀ ਵਾਲੇ ਕੀੜੇ ਰੱਖਿਆ ਗਾ, ਕਹਿੰਦੇ ਹੁੰਦੇ ਸੀਗੇ ਛੋਟੇ ਹੁੰਦੇ, ਉਹ ਜ਼ਰੂਰ ਦੱਸਿਓ। ਇੱਥੇ ਜਿਹੜਾ ਭਾਉਣਾ ਭਾਈ ਜ਼ਿਆਦਾਤਰ ਕਿੱਕਰਾਂ ਕੁੱਕਰਾਂ ਦੇ ਵਿੱਚ, ਦੇਸੀ ਕਿੱਕਰਾਂ ਦੇ ਪੇਡਿਆਂ ਦੇ ਵਿੱਚ ਜਾਂ ਦੇਸੀ ਕਿੱਕਰਾਂ ਥੱਲੇ ਜ਼ਿਆਦਾ ਹੁੰਦੇ ਸੀਗੇ। ਤੇ ਇੱਧਰ ਭਾਈ ਵਿੱਚ ਫਿਰਦੇ ਆ ਕੁਛ ਕੁ ਕੁਛ ਕੁ ਦੇਸੀ ਕੀੜੇ ਵਿੱਚ ਹੈਗੇ ਆ ਤੇ ਜ਼ਿਆਦਾਤਰ ਕਾਠੀ ਵਾਲੇ ਕੀੜੇ ਤੇ ਵੱਡੇ ਕੀੜੇ ਆ। ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੈਨੂੰ ਲੱਗਦਾ ਤਿੰਨ ਭੰਤੇ ਕੀੜੇ ਮੈਂ ਆਮ ਆਪਣੇ ਇੱਥੇ ਲੋਕਲ ਦੇਖਿਆ। ਇੱਕ ਤਾਂ ਜਮਾਂ ਛੋਟੇ ਹੁੰਦੇ ਆ, ਕੀੜੀਆਂ ਤੋਂ ਥੋੜ੍ਹੇ ਜਿਹੇ ਵੱਡੇ, ਇੱਕ ਉਦੋਂ ਵੱਡੇ ਹੁੰਦੇ ਆ, ਉਹਨਾਂ ਦਾ ਰੰਗ ਉਦੋਂ ਗੂੜਾ ਹੁੰਦਾ ਗਾ, ਤੇ ਇੱਕ ਭਾਈ ਕਾਠੀ ਵਾਲਾ ਕੀੜਾ ਹੁੰਦਾ ਗਾ, ਉਹਦੇ ਪਿੱਛੋਂ ਪੂਛ ਜਿਹੀ ਚੱਕੀ ਹੁੰਦੀ ਹੈਗੀ। ਬਾਕੀ ਮੁੰਡਾ ਇੱਧਰ ਬੰਨਣ ਕੇ ਕਰੀ ਜਾਂਦਾ ਤੇ ਉਦੋਂ ਬਾਅਦ ਚੱਲਦੇ ਆ। ਅੱਜ ਦਾ ਜਿਹੜਾ ਦੁਪਹਿਰ ਦਾ ਸੀਨ ਸੀ ਭਾਈ, ਉਹ ਸਾਰਾ ਆਪਾਂ ਸੌਂ ਕੇ ਲੰਘਾਇਆ। ਬਸ ਮਿਹਰਬਾਨੀ। ਆਹ ਗਵੰਡੀਆਂ ਦਾ ਵਾਹਣ ਆ ਭਾਈ, ਸੋਲਰ ਜਿਹੜੀ ਹੈਗੀ ਆ ਇਹਨਾਂ ਨਾਲ ਸਾਡੀ ਹੈਗੀ ਆ ਸਾਂਝੀ। ਇਹਨਾਂ ਨੇ ਪਛੇਤਾ ਝੋਨਾ ਲਾਇਆ ਸੀ, ਇਹਨਾਂ ਦੇ ਪਹਿਲਾਂ ਮੱਕੀ ਸੀਗੀ ਤੇ ਆਪਾਂ ਇਹਨਾਂ ਤੋਂ ਅਗੇਤਾ ਲਾਤਾ ਸੀਗਾ, ਤਾਂ ਕਰਕੇ ਭਾਈ ਆਪਣੇ ਝੋਨੇ ਦੇ ਵਿੱਚ ਜਿਹੜੀ ਹੈਗੀ ਹੈਗੀ ਧਰਤੀ ਨਹੀਂ ਦੀਂਦੀ। ਉਧਰ ਭਾਈ ਧਰਤੀ ਪਾਣੀ ਉਵੇਂ ਦਿਖੀ ਜਾਂਦਾ ਹੈਗਾ, ਪਰਲੇ ਪਾਸੇ ਨਰਮਾ ਹੈਗਾ। ਉਧਰ ਵੀ ਭਾਈ ਮੱਕੀ ਸੀਗੀ ਤੇ ਉਹਨਾਂ ਨੇ ਵੀ ਮਗਰੋਂ ਲਾਇਆ, ਪਛੇਤਾ ਲਾਇਆ ਝੋਨਾ। ਬਾਕੀ ਹੁਣ ਚੱਲਦੇ ਆਂ, ਮੁੰਡੇ ਨੂੰ ਵੀ ਛੱਡਣਾ ਹੈਗਾ, ਇਹਨੇ ਭਾਈ ਜਾਲੀ ਵਾਲੇ ਬਾਬੇ ਦੇ ਮੱਥਾ ਟੇਕਣਾ ਜੇ। ਕੈਮਰੇ ਦੀ ਕੈਦ ਦੇ ਵਿੱਚ ਕਿਹੜਾ ਮੁੰਡਾ ਕਹਿੰਦੇ ਪਿੰਦੂ ਬਰਾੜ, ਜਿਹਦਾ ਭਾਈ ਕੱਲ ਵਾਲਾ ਬਲੌਗ, ਜਿਹਦੀ ਫੋੜ ਵਾਲੀ ਵੀਡੀਓ ਤੋਂ ਆਪਾਂ ਸਟਾਰਟ ਕੀਤਾ ਸੀਗਾ। ਤੇ ਭਾਈ ਪਰਨਾ ਕਹਿੰਦੇ ਕਿਹਦੇ ਵਾਂਗੂ ਬੰਨਿਆ ਹੈ, ਸੰਤਾ ਬੰਤਾ ਡੱਬੀਦਾਰ ਪਰਨਾ ਮੁੰਡੇ ਦੇ ਤੇ ਤੋਤੇ ਰੰਗੀ ਸ਼ਰਟ ਦੇ ਭਾਈ ਥੱਲੇ ਕੱਛਾ ਤੇ ਸੰਨ ਦੇ ਵਿੱਚ ਲੱਤਾਂ ਦੇ ਗਿੱਟਿਆਂ ਦੇ ਪੈਪਸੀ ਵਾਲੀ ਬੋਤਲ ਖਾਲੀ, ਜਿਹੜੀ ਮੁੰਡਾ ਮੈਨੂੰ ਲੱਗਦਾ ਪੈਟਰੋਲ ਦੀ ਭਰਾਉਣ ਚੱਲਿਆ। ਐ ਨਹੀਂ ਕੁਝ ਗੱਲਬਾਤ ਹੈ? ਹੈਂ ਹਾਂਜੀ, ਨੱਕੇ ਬੰਨੇ ਕਰਕੇ ਆਏ ਆ ਨਾ। ਆਏ ਨਹੀਂ ਅਸੀਂ ਦੱਸਦੇ, ਅਸੀਂ ਗਲੂਕੋਜ਼ ਗਲੂਕੋਜ਼ ਸੰਡੀ ਵਾਲੀ। ਕਿੱਧਰ ਆ ਨਾ ਤੂੰ ਕਿ ਪੰਪ ਤੇ ਪੰਪ ਤੇ ਆ ਨਾ? ਤੇ ਆਪਾਂ ਹੀ ਭਾਈ ਆ ਗਏ ਤੇ ਆ ਉਹੀ ਮੁੰਡਾ ਜਿਹੜਾ ਗਿੱਟਿਆਂ ਦੇ ਵਿਚਾਲੇ ਬੋਤਲ ਰੱਖੀ ਫਿਰਦਾ ਸੀਗਾ, ਤੇ ਭਾਈ ਕਹਿੰਦੇ ਬੋਤਲ ਲੈਣੇ ਆ ਅੱਧੀ ਕਰਾ ਲਈ। ਇੰਨੀ ਦਾ ਕੀ ਕਰੇਗਾ ਖਸਮਾਂ, ਪੀ ਪੀ ਕੇ ਮਰ ਜਾਏਗਾ। ਹੈ ਨਾ ਨਾ ਪੀਆ ਕਰੋ, ਕਿੰਨੇ ਵਾਰੀ ਕਿਹਾ ਤੈਨੂੰ। ਨਿਕਾਲੇ ਚ ਆ ਹੁਕਮ ਦੇ ਚੱਕੇ ਦੇ ਵਿੱਚ ਹੀ ਪਵਾ ਲੈਂਦਾ।
ਹੈਂ? ਨਹੀਂ ਨਹੀਂ, ਬੇਇੱਜ਼ਤੀ ਨਹੀਂ, ਇਹ ਸਸਤੀ ਇੱਜ਼ਤ ਹੈ ਬ్రో। ਪੋਸਟ it. ਹਾਂ, ਆ ਦੇਖ, ਪਾਰਸ ਹੋਣ ਲੱਗ ਗਿਆ ਅੱਜ ਕੱਲ। ਸਮਾਂ ਇਸ ਵਕਤ ਭਾਈ ਅੱਠ ਵੱਜ ਕੇ ਚਾਲੀ ਮਿੰਟਾਂ ਦਾ ਤੇ ਆਹ ਮੁੰਡਾ ਆਪਣੇ ਉੱਥੇ ਡਿਟੇਲਿੰਗ ਵਾਲਿਆਂ ਦੇ ਭਾਈ ਕੰਮ ਕਰਦਾ। ਇਹਦੇ ਇੱਥੇ ਸੱਟ ਵੱਜ ਗਈ ਬੁੱਲ ਦੇ ਉੱਤੇ, ਜਿਹੜੀ ਸੀਗੀ ਪਲਾਸਟਿਕ ਵਗੈਰਾ ਬਾਈਕ ਦੀ ਰਬਿੰਗ ਕਰ ਰਿਹਾ ਸੀਗਾ, ਉਹ ਵੱਜ ਗਈ ਤੇ ਇਹਨੂੰ ਹੁਣ ਮਿਸਤਰੀ ਤੋਂ ਦਵਾਈ ਵਗੈਰਾ ਦਵਾ ਕੇ ਲਿਆਂਦੀ ਹੈ। ਕੀ ਕਹਿੰਦਾ ਡਾਕਟਰ ਬਾਰੇ, ਕੀ ਕਹਿੰਦਾ ਸੀਗਾ?
दो चीटिंग करता है तुम्हारा, दो लगा दिया इंजेक्शन, दो चीटिंग किया है इसने, ऐसा नहीं करना चाहिए था। मेरे बचपन से नहीं लगाया मैं इंजेक्शन, दो लगा दिया भाई। मुझे बोला कुछ नहीं होगा कुछ नहीं होगा बोल के ऐसा लगा दिया, घुसा दिया अंदर, मेरा हाल खराब हो गया भाई साहब।
ਕਹਿੰਦਾ ਭਾਈ
देखो।
ਕਹਿੰਦਾ ਭਾਈ ਡਾਕਟਰ ਚੀਟਿੰਗ ਕਰ ਗਿਆ, ਕਹਿੰਦਾ ਮੇਰੇ ਦੋ ਟੀਕੇ ਐਂ ਕਰਕੇ ਲਾ ਦੇ, ਕਹਿੰਦਾ ਕਹਿੰਦਾ ਮੈंने ਅੱਜ ਤੱਕ ਨਹੀਂ ਕਹਿੰਦਾ ਟੀਕੇ ਲਵਾਏ ਸੀਗੇ। ਹਾਂ ਚਲੋ ਠੀਕ ਆ, ਚੱਲਦੇ ਆ ਬਾਕੀ ਅੱਗੇ ਭਾਈ ਇਹਨਾਂ ਨੂੰ ਛੱਡਿਆ ਕੇ ਪੰਪ ਤੇ। ਸਮਾਂ ਭਾਈ ਇਸ ਵਕਤ ਨੌ ਦਸ ਵੇਲੇ ਦਾ ਹੋ ਗਿਆ ਤੇ ਅੱਜ ਦਾ ਜਿਹੜਾ ਬਲੌਗ ਸੀਗਾ ਉਹ ਆਪਣਾ ਇੱਥੇ ਸਮਾਪਤ ਹੁੰਦਾ ਹੈ ਤੇ ਘਰ ਨੂੰ ਆਪਾਂ ਜਾ ਰਹੇ ਹੈਗੇ ਤੇ ਮਿਲਦੇ ਆ ਅਗਲੇ ਬਲੌਗ ਦੇ ਵਿੱਚ ਨਵੀਂ ਵੀਡੀਓ ਨਾਲ, ਨਵੇਂ ਦਿਨਚਰਿਆ ਨਾਲ। ਜੇ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਭਾਈ ਪੇਜ ਨੂੰ Subscribe ਤੇ ਜੇ ਭਾਈ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਲਾਜ਼ਮੀ ਕਰ ਲਿਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ।